ਓ ਮੌਤੋਂ ਬੁਰਾ ਹੈ ਵਿਛੋੜੇ ਦਾ ਗਮ, ਫਿਰ ਵੀ ਜੀਣਾ ਪੈਂਦਾ ਏ। ਸੰਨ ਸੰਤਾਲੀ ਵਾਲਾ ਖੰਜਰ ਹੋਏ ਸੀਨੇ ਚੁਭਦਾ ਰਹਿੰਦਾ ਏ। ਓ ਸੰਨ ਸੰਤਾਲੀ ਵਾਲਾ ਖੰਜਰ ਹੋਏ ਸੀਨੇ ਚੁਭਦਾ ਰਹਿੰਦਾ ਏ। ਮੀਤੇ ਕੋਲੋਂ ਸਲੀਮ ਵਿਛੜ ਗਿਆ, ਅਪਕਰਮ ਕੋਲੋਂ ਗਾਮਾ। ਮੁੜ ਕੇ ਫੇਰ ਸਵੇਰ ਨਾ ਹੋਈ, ਐਸੀਆਂ ਢਲੀਆਂ ਸ਼ਾਮਾਂ। ਵਕਤ ਦੀਆਂ ਪੀੜਾਂ ਨੂੰ ਅੱਜ ਵੀ ਇਹ ਦਿਲ ਸਹਿੰਦਾ ਹੈ। ਤੇ ਸੰਨ ਸੰਤਾਲੀ ਵਾਲਾ ਖੰਜਰ ਹੋਏ ਸੀਨੇ ਚੁਭਦਾ ਰਹਿੰਦਾ ਹੈ। ਉਹ ਸੰਨ ਸੰਤਾਲੀ ਵਾਲਾ ਖੰਜਰ ਸੀਨੇ ਚੁਭਦਾ ਰਹਿੰਦਾ ਹੈ। ਲਾਲ ਲਹੂ ਨਾਲ ਧਰਤੀ ਹੋ ਗਈ ਓ, ਖਿੰਡੀਆਂ ਪਈਆਂ ਲਾਸ਼ਾਂ। ਆਪਣਾ ਨਹੀਂ ਕੋਈ ਲੱਭਦਾ ਯਾਰੋ, ਮੁੱਕ ਗਈਆਂ ਸਭ ਆਸਾਂ। ਦੇਵੇ ਕੋਈ ਧਰਵਾਸਾ ਜਿਹੜਾ ਕੋਲ ਨਾ ਆ ਕੇ ਬਹਿੰਦਾ ਹੈ। ਉਹ ਸੰਨ ਸੰਤਾਲੀ ਵਾਲਾ ਖੰਜਰ ਸੀਨੇ ਚੁਭਦਾ ਰਹਿੰਦਾ ਹੈ। ਉਹ ਸੰਨ ਸੰਤਾਲੀ ਵਾਲਾ ਖੰਜਰ ਹੋਏ ਸੀਨੇ ਚੁਭਦਾ ਰਹਿੰਦਾ ਹੈ। ਬਾਪੂ ਨਾਲੋਂ ਪੁੱਤ ਵਿਛੜ ਗਏ, ਮਾਂ ਕੋਲੋਂ ਵਿਛੜੀਆਂ ਧੀਆਂ। ਆਪਣਿਆਂ ਤੋਂ ਵੱਖ ਹੋ ਕੇ ਕਿੱਦਾਂ ਲੋਕੋ ਜੀਵਾਂ। ਅੱਖੀਂ ਵੇਖਿਆ ਰੀਝਾਂ ਨਾਲ ਬਣਾਇਆ ਘਰ ਵੀ ਢਹਿੰਦਾ ਹੈ। ਹੋ ਸੰਨ ਸੰਤਾਲੀ ਵਾਲਾ ਖੰਜਰ ਸੀਨੇ ਚੁਭਦਾ ਰਹਿੰਦਾ ਹੈ। ਉਹ ਸੰਨ ਸੰਤਾਲੀ ਵਾਲਾ ਖੰਜਰ ਸੀਨੇ ਚੁਭਦਾ ਰਹਿੰਦਾ ਹੈ। ਅੱਖੀਂ ਜਿਨ੍ਹਾਂ ਮੰਜ਼ਰ ਤੱਕਿਆ ਹੈ, ਪੁੱਛ ਕੇ ਵੇਖੋ ਉਹਨਾਂ ਨੂੰ। ਕੀ ਕੀ ਲੋਕਾਂ ਕਸ਼ਟ ਸਹਾਰੇ ਹੋਏ, ਪਤਾ ਹੈ ਮੁਲਕਾਂ ਦੋਨਾਂ ਨੂੰ। ਬਰਾੜ ਹਰੀਕੇ ਲੀਡਰਾਂ ਨੂੰ ਪਰ ਫਰਕ ਕੋਈ ਨਾ ਪੈਂਦਾ ਹੈ। ਇਹ ਸੰਨ ਸੰਤਾਲੀ ਵਾਲਾ ਖੰਜਰ ਸੀਨੇ ਚੁਭਦਾ ਰਹਿੰਦਾ ਹੈ। ਉਹ ਸੰਨ ਸੰਤਾਲੀ ਵਾਲਾ ਖੰਜਰ ਸੀਨੇ ਚੁਭਦਾ ਰਹਿੰਦਾ ਹੈ।